ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰੀ ਆ ਬਾਈ ਜੀ, ਆਪਣੀ ਪਿੰਡ ਫੂਲ ਤੋਂ, ਜਿੱਥੇ ਇੱਕ ਵੀਰ ਕੋਲੇ ਬਾਈ ਜੀ ਵੱਛੀ ਵਿਕਾਊ ਆ ਵੀ। ਕੁਆਲਿਟੀ ਕੁਆਲਿਟੀ ਚੈੱਕ ਕਰਦੇ ਹੋ, ਬਾਕੀ ਚੰਗੇ ਰਿਕਾਰਡ ਦੀ ਹੈਗੀ। ਜਾਂ ਜਾਣਕਾਰੀ ਮਾਲਕਾਂ ਕੋਲੋਂ ਬਾਈ ਜੀ ਇਸ ਵੀਡੀਓ ਧੁਰ ਤੋਂ ਧੁਰ ਸਾਂਝੀ ਕਰਾਵਾਂਗੇ। ਮੋਬਾਈਲ ਨੰਬਰ ਸਕਰੀਨ ਤੇ ਲਈ ਜਾਂਦਾ ਹੋਊਗਾ, ਤਾਂ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਬਈ ਉਮੀਦ ਕਰਦੇ ਹਾਂ ਜਿਹੜੇ ਵੀ ਚੈਨਲ ਨਾਲ ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ। ਤੇ ਇਦਾਂ ਦੀ ਵੀਡੀਓ ਹੋਰ ਦੇਖਣ ਲਈ ਬਈ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਬਾਈ ਜੀ ਆਪਣੇ ਤੋਂ ਇਦਾਂ ਦੀ ਵੀਡੀਓ ਰਿਕਾਰਡ ਕਰਾਉਣੀ ਹੋਵੇ, ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ ਆਪਣਾ ਮੋਬਾਈਲ ਨੰਬਰ, ਆਪਣੇ ਸੰਪਰਕ ਕਰ ਸਕਦੇ ਹੋਗੇ। ਤੇ ਹੁਣ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ ਬਾਈ ਜੀ, ਵੱਛੀ ਦੀ ਜਾਣਕਾਰੀ ਦਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਆਪਣਾ?
ਨਾਮ ਗਗਨਦੀਪ ਸਿੰਘ ਜੀ।
ਪਿੰਡ ਬਾਈ ਫੂਲ ਆ ਗਿਆ?
ਹਾਂਜੀ।
ਤੇ ਘਰ ਕਿੱਥੇ ਰਹਿ ਗਿਆ ਪਿੰਡ ਚ?
ਘਰ ਆਪਣਾ ਕਚਹਿਰੀਆਂ ਤੋਂ ਮਾੜਾ ਜਿਹਾ ਦੂਰ ਹੀ ਆ।
ਥੋੜੇ ਹੀ ਗਾਹਾਂ ਆ ਗਿਆ ਘਰ।
ਹਾਂਜੀ।
ਠੀਕ ਆ ਬਾਈ ਜੀ। ਤੇ ਬਈ ਵੱਛੀ ਦੀ ਗੱਲ ਕਰੀਏ, ਕਿੰਨੀ ਉਮਰ ਹੈ ਜੀ?
ਉਮਰ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਹੈ ਜੀ।
ਪੰਜ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਆ ਗਈ।
ਹਾਂਜੀ।
ਬਾਕੀ ਸੀਮਨ ਕਿਹੜੇ ਦੀ ਆ ਗਈ?
A B S ਸੀਮਨ ਦੀ ਹੈ ਜੀ, ਸੈਕਸਡ।
ਅੱਛਾ, ਸੈਕਸਡ ਸੀਮਨ ਦੀ A B C ਵਾਲੀ ਦੀ।
ਹਾਂਜੀ।
ਠੀਕ ਆ ਬਾਈ ਜੀ। ਮਦਰ ਮਿਲਕ ਕਿੰਨਾ ਚੱਲੀ ਆ ਬਾਈ ਦੀ ਮਾਂ?
ਮਦਰ ਮਿਲਕ ਪਹਿਲੇ ਸੂਏ ਜੀ ਤੀਹ ਪਲੱਸ ਚੱਲੀ ਜੀ।
ਅੱਛਾ, ਤੁਹਾਡੇ ਕੋਲ ਘਰੇ ਚੱਲੀ ਆ ਉਹ?
ਹਾਂਜੀ।
ਘਰ ਦੀ ਉਹ ਵੀ ਉਹ ਵੀ ਘਰ ਦੀ ਐਗਜ਼ਾਮਪਲ ਸੀ।
ਹਾਂਜੀ, ਘਰ ਦੀ ਘਰ ਦੀ ਉਹ ਵੀ ਘਰ ਦੇ ਸੀਮਨ ਦੀ।
ਘਰ ਦੀ ਐਗਜ਼ਾਮਪਲ ਬਾਈ ਜੀ ਗਾਂ ਇਹ ਆ ਗਈ, ਇਹ ਇਹ ਆ ਗਈ A B S ਵਾਲਿਆਂ ਦੇ ਸੈਕਸਡ ਸੀਮਨ ਦੀ ਵੱਛੀ ਹੈਗੀ। ਤੋਰ ਕੇ ਥਾਈ ਬਈ ਲੰਮੀ।
ਆਜੋ ਉੱਤੇ।
ਠੀਕ ਹੈ ਨਾ ਬਾਈ ਜੀ। ਵੱਛੀ ਬਾਈ ਗੱਲ ਕਰੀਏ ਕੁਆਲਿਟੀ ਕੁਆਲਿਟੀ ਵੱਛੀ ਦੀ ਬੜੀ ਚੰਗੀ ਹੈਗੀ। ਬਾਕੀ ਮਾਲਕ ਬਾਈ ਕਹਿੰਦਾ ਚੰਗੇ ਸੀਮਨ ਦੀ ਆ ਗਈ, ਠੀਕ ਹੈ, A B S ਵਾਲਿਆਂ ਦੇ। ਬਾਕੀ ਬਾਈ ਨੂੰ ਸੀਮਨ ਐਗਜ਼ੈਕਟ ਯਾਦ ਨਹੀਂਗਾ, ਪਰ ਬਾਈ ਕਹਿੰਦਾ ਵਧੀਆ ਟੀਕਾ ਭਰਾਇਆ ਸੀ, ਮਹਿੰਗਾ ਸੀਗਾ, ਸੈਕਸਡ ਸੀਮਨ ਭਰਾਇਆ ਸੀਗਾ। ਮੋੜ ਲਾ ਬਾਈ। ਕੱਦ ਕੱਦ ਕਰਮ ਵਾਲੇ ਹੁਣੀ ਬਹੁਤ ਆ ਵੀ ਬਾਈ ਦੇ ਛਾਤੀ ਛਾਤੀ ਤੇ ਘਰਾਉਂਦੇ। ਘਰੋਂ ਬਾਹਰ ਵੀਡੀਓ ਵੀ ਤਾਂ ਬਣਾਉਂਦੇ ਕਿਉਂਕਿ ਘਰੇ ਬਾਈ ਤਾਂ ਚ ਜਾਂਦੇ ਸੀਗੇ ਤੇ ਆਪਾਂ ਥੋੜਾ ਲੇਟ ਹੋ ਗਏ ਕਰਕੇ। ਤੇ ਕੁਆਲਿਟੀ ਕੁਆਲਿਟੀ ਵੱਛੀ ਦੀ ਚੈੱਕ ਕਰ ਸਕਦੇ ਫਿਰ ਵੀ ਇੱਕ ਵਾਰੀ ਫਿਰ ਤੋਂ। ਰੋਕੀ ਵੀ ਮਾੜੀ ਰੋਕ ਲਓ ਜੀ ਬਾਈ ਜੀ। ਝੋਲੇ ਚਾਰ ਥਾਂ ਨੇ, ਬਹੁਤ ਸੋਹਣਾ ਗੈਪ ਤੇ ਥਣ ਲੱਗਾ ਕਰਮ ਵਾਲੀ, ਠੀਕ ਹੈ ਨਾ ਬਾਈ। ਇੱਥੋਂ ਕਰੋ ਕੁਆਲਿਟੀ ਕੁਆਲਿਟੀ ਚੈੱਕ। ਬਾਕੀ ਝੋਲੀ ਕਰਮ ਵਾਲੀ ਬਾਈ ਛੇ ਹੁਣੀ ਤੋਂ ਇੰਨੀ ਦਿਖਾਉਂਦੀ ਹੈਗੀ ਤੇ ਛੇ ਕੁ ਮਹੀਨਿਆਂ ਦੀ ਉਮਰ ਆਹੇ ਤਾਂ, ਠੀਕ ਹੈ ਨਾ ਬਾਈ ਜੀ। ਬਾਕੀ ਬਾਈ ਜੀ ਗਗਨ ਗੱਲ ਕਰੀਏ ਇਹਦੇ ਮੁੱਲ ਵਾਲੀ ਦੀ।
ਮੁੱਲ ਬੜੀ ਜੀ ਇਹਦਾ ਵੀਹ ਹਜ਼ਾਰ ਹੈ ਜੀ।
ਵੀਹ ਹਜ਼ਾਰ ਆ।
ਹਾਂ ਨਹੀਂ।
ਹਾਂ ਨਹੀਂ, ਮੌਕੇ ਦੇ ਮਾਨਤਾਨ ਮਾੜਾ ਮੋਟਾ ਮੌਕੇ ਦੇ ਮਾਨਤਾਨ ਹੋ ਜਾਊਗਾ ਬਾਈ।
ਹਾਂ, ਮਾੜਾ ਮੋਟਾ ਕਰ ਦਾਂਗੇ। ਹਾਂਜੀ।
ਤੇ ਬਾਈ ਗੱਲ ਕਰੀਏ, ਮੋਬਾਈਲ ਨੰਬਰ ਬੋਲ ਦੀ ਆਪਣਾ।
ਪਝੱਤਰ ਜ਼ੀਰੋ ਬਿਆਸੀ ਬਵੰਜਾ ਦੋ ਛਿਹੱਤਰ।
ਪਚੱਤਰ ਜ਼ੀਰੋ ਬਿਆਸੀ ਬਵੰਜਾ ਦੋ ਛਿਹੱਤਰ।
ਹਾਂਜੀ।
ਬਾਕੀ ਵੀ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ 'ਤੇ ਜਾਂਦਾ ਹੋਊਗਾ, ਤਾਂ ਜਿਹੜੇ ਕਿਸੇ ਵੀ ਨੂੰ ਚੰਗੀ ਲੱਗੀ ਹੋਵੇ ਵੱਛੀ ਇਹਦੇ ਲਈ ਮਾਲਕਾਂ ਸਭਾ ਲੰਮੀ ਇੱਕ ਵਾਰੀ ਫਿਰ ਤੋਂ ਤੋਰ ਦੇ ਬਾਈ। ਇਹ ਨਾ ਬਾਈ ਜੀ, ਨਖਰਾ ਨੁਕਰਾ ਬਹੁਤ ਆ ਵੱਛੀ ਦਾ, ਕੁਆਲਿਟੀ ਕੁਆਲਿਟੀ ਚੈੱਕ ਕਰ ਲਓ। ਜੇ ਕਿਸੇ ਵੀਰ ਨੇ ਬਾਈ ਘਰੇ ਰੱਖਣੀ ਹੋਵੇ ਨਾ, ਘਰੇਲੂ ਵੀਰ ਨੇ, ਤਾਂ ਕੱਟੀ ਵੱਛੀ ਸਾਂਭ ਕੇ ਬਾਈ ਬਹੁਤ ਸੋਹਣੀ ਗਾਹ ਵਹਿੜ ਤਿਆਰ ਕਰ ਸਕਦਾ ਹੈਗਾ। ਤਾਂ ਜਿਹੜੇ ਕਿਸੇ ਵੀਰ ਨੂੰ ਚੰਗੀ ਲੱਗੀ ਹੋਵੇ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ ਵੱਛੀ ਖਰੀਦਣ ਲਈ। ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਤੇ ਸਤਿਕਾਰ ਦੇ ਰਹੋ। ਧੰਨਵਾਦ।